ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਤੇ ਪੱਟੀ ਸਾਹਿਬ ਨੂੰ ਇਸ ਵੇਲੇ ਅਸੀਂ ਇਸ ਕਰਕੇ ਇਸ ਪ੍ਰੋਗਰਾਮ 'ਚ ਸ਼ਾਮਲ ਕੀਤਾ, ਉੱਦਾਂ ਅਸੀਂ ਇਹ ਪ੍ਰੋਗਰਾਮ ਸ਼ਾਮ ਨੂੰ ਜਿਹੜਾ ਵਾ ਉਹ ਪੇਸ਼ ਕਰਦੇ ਹਾਂ, ਬਈ ਸਾਬਕਾ ਜਥੇਦਾਰ ਪਟਨਾ ਸਾਹਿਬ ਤੋਂ ਰਣਜੀਤ ਸਿੰਘ ਗੋਹਰੇ ਮਸਕੀਨ ਜਿਹੜੇ ਆ ਉਹ ਪੰਜਾਬ ਦੇ ਵਿੱਚ ਬੜੇ ਸਰਗਰਮ ਹੋਏ ਆ। ਵੱਖ-ਵੱਖ ਨਿਊਜ਼ ਚੈਨਲਸ ਦੇ ਉੱਤੇ ਉਹਨਾਂ ਦੀਆਂ ਇੰਟਰਵਿਊਜ਼ ਜਿਹੜੀਆਂ ਨੇ ਉਹ ਪ੍ਰਕਾਸ਼ਿਤ ਹੋ ਰਹੀਆਂ ਤੇ ਅਸੀਂ ਪੱਟੀ ਸਾਹਿਬ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਚਾਨਕ ਰਣਜੀਤ ਸਿੰਘ ਗੋਹਰੇ ਮਸਕੀਨ ਹੋਣੀ, ਸਾਬਕਾ ਜਥੇਦਾਰ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਅਚਾਨਕ ਪੰਜਾਬ ਦੇ ਵਿੱਚ ਆਉਂਦੇ ਆ ਤੇ ਕੀ ਗੱਲ ਕਰਦੇ ਆ, ਉਹਨਾਂ ਦੀਆਂ ਗੱਲਾਂ ਦੇ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਇੰਟਰਵਿਊਜ਼ ਦੇ ਕੀ ਮਾਇਨੇ ਆ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਰਣਜੀਤ ਸਿੰਘ ਜੀ ਗੋਹਰੇ ਮਸਕੀਨ ਕੀ ਕਹਿਣਾ ਚਾਹੁੰਦੇ ਆ? ਉਹ ਵੱਖ-ਵੱਖ ਇੰਟਰਵਿਊਜ਼ ਦੇ ਰਹੇ ਆ, ਕੀ ਮਾਇਨੇ ਆ, ਕੀ ਅਰਥ ਆ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਇੰਟਰਵਿਊਜ਼ ਦੇ?
ਰਣਜੀਤ ਸਿੰਘ ਗੋਹਰੇ ਮਸਕੀਨ ਦੀ ਜ਼ਿੰਦਗੀ ਸੰਘਰਸ਼ ਸੰਘਰਸ਼ੀਲ ਰਹੀ ਹੈ। ਜਦੋਂ ਇਹ ਜਵਾਨੀ ਸੀਗੀ ਤੇ ਕੋਈ ਘਟਨਾ ਵਾਪਰ ਜਾਂਦੀ, ਉਹ ਘਟਨਾ ਦਾ ਜ਼ਿਕਰ ਮੈਂ ਨਹੀਂ ਕਰੂੰਗਾ, ਤੇ ਘਰੋਂ ਨਿਕਲਦੇ ਆ ਤੇ ਜਾ ਕੇ ਸਟੇਸ਼ਨ ਤੇ ਗੱਡੀ ਖੜੀ ਹੁੰਦੀ ਉੱਤੇ ਬਹਿ ਜਾਂਦੇ ਆ। ਉਹ ਗੱਡੀ ਮਾਲ ਹੁੰਦੀ ਆ, ਮਾਲ ਗੱਡੀ ਜਾ ਕੇ ਝਾਰਖੰਡ ਕੇ ਕਿਹੜੇ ਜਾ ਕੇ ਸਟੇਸ਼ਨ ਤੇ ਰੁਕਦੀ ਆ ਤੇ ਉੱਥੋਂ ਉਤਰ ਕੇ ਮੈਂ ਨਾ ਸੜਕਾਂ ਤੁਰਨ ਵਾਲੀ ਗੱਲ ਹੁੰਦੀ ਆ। ਅਖੀਰ ਦੇ ਉੱਤੇ ਇੱਕ ਡੇਰੇ ਚਲੇ ਜਾਂਦੇ। ਡੇਰੇ ਤੋਂ ਇਹ ਆਪਣੀ ਸੇਵਾ ਕਰਦੇ ਆ ਕਿ ਉਹ ਆਪਣੀ ਜ਼ਬਾਨ ਦੇ ਬਹੁਤ ਮਿੱਠ ਬੋਲੜੇ ਤੇ ਥੋੜਾ ਬੜਾ ਆਪਣੀ ਜਾਣਕਾਰੀ ਵੀ ਸੀਗੀ। ਸਹਿਜੇ ਸਹਿਜੇ ਮੈਂ ਸ਼ਾਰਟ 'ਚ ਗੱਲ ਕਰੂੰਗਾ, ਸਹਿਜੇ ਸਹਿਜੇ ਇਹ ਮਸਕੀਨ ਹੋਰਾਂ ਦੇ ਆ ਜਿਹੜੇ ਉਹਨਾਂ ਲਿੰਕ 'ਚ ਆ ਜਾਂਦੇ ਆ। ਸੰਤ ਸਿੰਘ ਮਸਕੀਨ ਨਾਲ ਦਾ ਸਾਡੇ ਕੋਲ ਕਥਾਵਾਚਕ ਨਾ ਹੈਗਾ ਤੇ ਨਾ ਪੈਦਾ ਹੋਣ ਦਾ ਨਾ ਹੈਗਾ।
ਇਹ ਬਿਲਕੁਲ ਠੀਕ ਹੈ,
ਜਿੰਨੀ ਉਹਨਾਂ ਨੂੰ ਜਾਣਕਾਰੀ ਸੀ, ਜਿੰਨੀ ਉਹ ਨੌਲੇਜ ਰੱਖਦੇ ਸੀ, ਇਕੱਲੀ ਗੁਰਬਾਣੀ ਦੀ ਨਹੀਂ, ਉਹਨਾਂ ਨੂੰ ਇਤਿਹਾਸ ਦੀ ਤੇ ਬਾਕੀ ਧਰਮਾਂ ਦੀ ਵੀ ਬੜੀ ਨੌਲੇਜ ਸੀ।
ਬਿਲਕੁਲ ਠੀਕ ਹੈ।
ਉਹਨਾਂ ਨਾਲ ਇਹ ਅਠਾਰਾਂ ਸਾਲ ਕੰਮ ਕਰਦੇ, ਉੱਥੋਂ ਸੰਥਿਆ ਲੈਂਦੇ ਆ ਤੇ ਵਫਾਦਾਰੀ ਪੂਰੀ ਕਰਦੇ, ਕੋਈ ਸ਼ੱਕ ਵਾਲੀ ਗੱਲ ਨਹੀਂ ਰਣਜੀਤ ਸਿੰਘ ਗੋਹਰੇ ਮਸਕੀਨ ਦੀ। ਜਦੋਂ ਇਹ ਅਠਾਰਾਂ ਸਾਲ ਤੋਂ ਬਾਅਦ ਫਿਰ ਇੰਡੀਪੈਂਡੈਂਟ ਕਰ ਦਿੰਦੇ, ਭਾਈ ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕਰਨ ਦਿਓ। ਇਹ ਮੁੜ ਕੇ ਸਿੱਧੇ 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 ਕਰਦੇ ਕਰਦੇ ਕਥਾ ਕਰਦੇ ਨੇ, ਮੰਜੀ ਸਾਹਿਬ ਕਥਾ ਕਰਦੇ ਨੇ ਤੇ ਇਹਨਾਂ ਦਾ ਕਥਾ ਕਰਨ ਦਾ ਤਰੀਕਾ ਹੂ ਬਹੂ ਮਸਕੀਨ ਜੀ ਵਰਗਾ ਹੁੰਦਾ ਸੀ। ਉਸੇ ਤਰ੍ਹਾਂ ਦੀ ਆਵਾਜ਼ ਕੱਢਣੀ, ਉਸੇ ਤਰ੍ਹਾਂ ਦੀ ਗੱਲ ਕਰਨੀ, ਤੇ ਇਸੇ ਕਰਕੇ ਆਪਣੇ ਤੋਂ ਰਣਜੀਤ ਸਿੰਘ ਗੋਹਰੇ ਮਸਕੀਨ ਰੱਖਦੇ ਆ। ਗੋਹਰੇ ਦਾ ਮਤਲਬ ਹੁੰਦਾ ਹੀਰਾ।
ਹੁਣ ਮਸਕੀਨ ਦਾ ਮਤਲਬ ਹੁੰਦਾ ਨਿਮਾਣਾ।
ਹੂੰ
ਗੋਹਰੇ ਮਸਕੀਨ ਲਿਖ ਦਿੱਤੇ ਲਿਖਦੇ ਆ ਤੇ ਵਾਕਿਆ ਹੀ ਆਪਣੇ ਮਸਕੀਨ ਸਾਹਿਬ ਆਪਣੇ ਇਸ਼ਟ ਮੰਨਦੇ ਸੀਗੇ। ਸਹਿਜੇ ਸਹਿਜੇ ਇਹ ਕਰਦੇ ਕਰਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵਦਾਤੀ ਦੇ ਕੰਟੈਕਟ ਚ ਆਉਂਦੇ ਆ ਤੇ ਕੰਟੈਕਟ ਚ ਉਹਨਾਂ ਦੇ ਰਾਹੀਂ ਸਹਿਜੇ ਸਹਿਜੇ ਇਹ ਅਕਾਲੀ ਲੀਡਰਸ਼ਿਪ ਚ ਘੁਸਪੈਠ ਕਰ ਜਾਂਦੇ ਆ ਕਿ ਇਹਨਾਂ ਨੂੰ ਇਹਦੇ ਕੋਲੋਂ ਇਹ ਇੱਕ ਕਲਾ ਇਹਨਾਂ ਕੋਲ ਹੈਗੀ ਆ, ਘੁਸਪੈਠ ਕਿਵੇਂ ਕਰਨੀ। ਘੁਸਪੈਠ ਕਰਨ ਤੋਂ ਬਾਅਦ ਇੱਕ ਸੀਟ ਖਾਲੀ ਹੋਣੀ ਹੁੰਦੀ ਆ ਤਖਤ ਸ੍ਰੀ ਪਟਨਾ ਸਾਹਿਬ ਦੀ, ਕਿ ਉਹ ਗਿਆਨੀ ਇਕਬਾਲ ਸਿੰਘ ਦੇ ਉੱਤੇ ਬੜੇ ਸੰਗੀਨ ਇਲਜ਼ਾਮ ਲੱਗਦੇ ਸੀਗੇ।
ਹੂੰ
ਇੱਥੋਂ ਤੱਕ ਉਹਨੇ ਇੱਕ ਵਾਰੀ ਆਪਣੀ ਕਹਿ ਦਿੱਤਾ ਸੀਗਾ, ਬਿਆਨ ਦੇ ਦਿੱਤਾ ਸੀ ਵੀ ਤਖਤ ਸ੍ਰੀ ਪਟਨਾ ਸਾਹਿਬ ਅਕਾਲ ਤਖਤ ਤੋਂ ਸੁਪਰੀਮ ਆ। ਇਹਨਾਂ ਨੂੰ ਜਦੋਂ ਇਹ ਕਹਿੰਦੀ ਗੱਲ ਕਹਿ ਦਿੰਦੇ ਆ ਤੇ ਇਹਨਾਂ ਦੀ ਅਪਾਇੰਟਮੈਂਟ ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਦੇ ਕਮਾਂਡ ਥੱਲੇ ਉਹ ਤਖਤ ਹੁੰਦਾ ਵਾ,
ਹੂੰ
ਉੱਥੇ ਬਕਾਇਦਾ ਤੌਰ ਤੇ ਜਿਹੜੇ ਅਕਾਲੀ ਆਗੂ ਅਵਤਾਰ ਸਿੰਘ ਹਿੱਤ ਜਿਹੜੇ ਨੇ ਉਹ ਉੱਥੋਂ ਦੇ ਮੈਂਬਰ ਹੁੰਦੇ ਆ ਤੇ ਬਕਾਇਦਾ ਤੌਰ ਤੇ ਉਹ ਪ੍ਰਧਾਨ ਹੁੰਦੇ ਆ।
ਮੇਰੇ ਖਿਆਲ ਪ੍ਰਧਾਨ ਸੀਗੇ ਮਰਹੂਮ ਅਵਤਾਰ ਸਿੰਘ ਹਿੱਤ ਉਦੋਂ ਪਟਨਾ ਸਾਹਿਬ ਬੋਰਡ ਦੇ
ਬਿਲਕੁਲ ਪ੍ਰਧਾਨ ਸੀ, ਪਟਨਾ ਸਾਹਿਬ ਕਮੇਟੀ ਦੇ ਪ੍ਰਧਾਨ ਸੀਗੇ।
ਪ੍ਰਧਾਨ ਸੀਗੇ। ਹਾਂ।
ਉਹਨਾਂ ਦੀ ਰਿਕਮੈਂਡੇਸ਼ਨ, ਸੁਖਬੀਰ ਸਿੰਘ ਬਾਦਲ ਦੀ ਸਿਫਾਰਿਸ਼।
ਹੂੰ
ਕਈ ਲੋਕ ਤੇ ਬੜਾ ਕੁਝ ਕਹਿੰਦੇ ਵੀ ਬੜਾ ਵੱਡਾ ਲੈਣ ਦੇਣ ਹੋਇਆ, ਪਰ ਸਾਡੇ ਕੋਲ ਕੋਈ ਸਬੂਤ ਦੇ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰਾਂਗੇ।
ਹੂੰ
ਜਦੋਂ ਫਿਰ ਇਹ ਬਣ ਜਾਂਦੇ ਨੇ ਉੱਥੇ ਕੰਮ ਵੀ ਕਰਦੇ ਆ, ਲੇਕਿਨ ਇਹ ਮਰਿਆਦਾ ਤੋਂ ਵਿਹੂਣੇ ਹੁੰਦੇ ਆ। ਜਿੱਥੇ ਕਛਹਿਰਾ ਪਾ ਕੇ ਜਾਣਾ ਉੱਥੇ ਪਜਾਮਾ ਪਾ ਕੇ ਚੱਲਦੇ, ਜਿੱਥੇ ਪਜਾਮਾ ਪਾ ਕੇ ਜਾਣਾ ਉੱਥੇ ਕਛਹਿਰਾ ਪਾ ਕੇ ਚੱਲ ਜਾਣਾ। ਤਖਤ ਸ਼੍ਰੀ ਤਖਤ ਸ਼੍ਰੀ ਪਟਨਾ ਸਾਹਿਬ ਦੀ ਇੱਕ ਬਦਕਿਸਮਤੀ ਰਹੀ ਆ, ਉੱਥੇ ਜਨਰਲ ਸੈਕਟਰੀ ਤੇ ਪ੍ਰਧਾਨ ਦੀ ਆਪਸ ਵਿੱਚ ਖੜਕਦੀ ਰਹੀ ਆ।
ਹੂੰ
ਮਹਿੰਦਰ ਸਿੰਘ ਰੋਮਾਣਾ ਉੱਥੇ ਪ੍ਰਧਾਨ ਹੁੰਦੇ ਸੀ, ਇਹ ਵੀ ਅਕਾਲੀ ਦਲ ਦੇ sgpc ਦੇ ਮੈਂਬਰ ਹੁੰਦੇ ਸੀਗੇ। ਇਹਨਾਂ ਨੂੰ ਪ੍ਰਧਾਨ ਬਣਾਤਾ। ਹੁਣ ਤੇ ਵੈਸੇ ਸ਼੍ਰੋਮਣੀ ਕਮੇਟੀ ਦਾ ਕੋਟਾ ਨਾ ਬਹੁਤ ਘਟਾਤਾ, ਅੱਗੇ ਪੰਜ ਛੇ ਮੈਂਬਰ ਇਹਨਾਂ ਹੁੰਦੇ ਸੀ, sgpc ਦੇ ਹੁੰਦੇ ਸੀਗੇ, ਇੱਕ ਦਿੱਲੀ ਕਮੇਟੀ ਦਾ ਹੁੰਦਾ ਸੀ, ਇੱਕ ਚੀਫ ਖਾਲਸਾ ਦੀਵਾਨ ਦਾ ਹੁੰਦਾ ਸੀ, ਸਾਰੇ ਇਹਨਾਂ ਦੇ ਹੁੰਦੇ ਸੀ। ਤੇ ਇਹਨਾਂ ਕੋਲ ਹੀ ਸਾਰਾ ਪਾਸ ਹੁੰਦਾ ਸੀ ਵੀ ਪ੍ਰਧਾਨ ਕਿਹੜਾ ਬਣਨਾ ਕਿਹੜਾ ਨਹੀਂ ਬਣਨਾ। ਗੋਬਿੰਦ ਸਿੰਘ ਲੌਂਗੋਵਾਲ ਵੀ ਪ੍ਰਧਾਨ ਰਹੇ ਆ, ਹਿੱਤ ਵੀ ਰਹੇ ਨੇ, ਮੱਕੜ ਵੀ ਪ੍ਰਧਾਨ ਰਹੇ ਨੇ ਉੱਥੇ। ਹੁਣ ਇਹ ਪ੍ਰਧਾਨ ਜਿਹੜੇ ਸੀ ਦੋ ਜਦੋਂ ਬਣ ਜਾਂਦੇ ਨੇ ਤੇ ਇਹ ਕੰਮ ਵੀ ਕਰਦੇ ਨੇ। ਲੇਕਿਨ ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵੀ ਇਹਨਾਂ ਨੂੰ ਬਕਾਇਦਾ ਤੌਰ ਤੇ ਘੁਸਪੈਠ ਕਰਨ ਦੀ ਜਾਂਚ ਆ ਵੀ ਕਿੱਦਾਂ ਲੋਕਾਂ ਨਾਲ ਆਪਣੇ ਰਾਬਤਾ ਕਾਇਮ ਕਰਨੇ, ਕਿਵੇਂ ਕਰਨੇ, ਕਿਵੇਂ ਨਹੀਂ ਕਰਨੇ।
ਇਹਨਾਂ ਤੇ ਡਾਕਟਰ ਗੁਰਵਿੰਦਰ ਸਿੰਘ ਸਮਰਾ, ਜਿਨ੍ਹਾਂ ਦਾ ਹਸਪੀਟਲ ਆ ਤੇ ਜਲੰਧਰ ਦੇ ਰਹਿਣ ਵਾਲੇ, ਉਹਨਾਂ ਨੇ ਸੰਗੀਨ ਇਲਜ਼ਾਮ ਲਾਇਆ ਵੀ ਮੈਂ ਇੱਥੇ ਇੱਕ ਤਲਵਾਰ ਭੇਟ ਕਰਨੀ ਸੀਗੀ ਗੋਲਡਨ ਪਲੇਟਡ, ਲੇਕਿਨ ਉਹ ਇਹਨਾਂ ਨੇ ਪੰਜ ਕਰੋੜ ਦੀ ਕਿੰਨੇ ਕਰੋੜ ਦੱਸੇ ਸੀਗੇ।
ਆ ਕਰਤਾਰਪੁਰ
ਉਹਨਾਂ ਨੂੰ ਵੀ ਸਵਾਲ ਪੁੱਛਿਆ ਗਿਆ ਵੀ ਤੁਹਾਡੇ ਕੋਲ ਪੈਸੇ ਇੰਨੇ ਆਏ ਕਿੱਥੋਂ? ਉਹ ਕਹਿੰਦੇ ਜੀ ਵੇਖੋ ਜੀ, ਪੈਸੇ ਤੇ ਆਪਣੀ ਜ਼ਮੀਨ ਵੇਚੀ ਸੀ, ਜ਼ਮੀਨ ਵੇਚੀ ਨਹੀਂ ਵੇਚੀ ਮੈਨੂੰ ਪਤਾ ਨਹੀਂ। ਸਾਡੇ ਇੱਕ ਸੀਨੀਅਰ ਪੱਤਰਕਾਰ ਨੇ ਆਪਣੀ ਇੱਕ ਟਾਕ 'ਚ ਕਿਹਾ ਸੀ ਵੀ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਚਲੋ ਅਸੀਂ ਕਰਦੇ ਵੀ ਨਹੀਂ, ਸਾਨੂੰ ਕੋਈ ਲੋੜ ਆ, ਅਸੀਂ ਤਾਂ ਜੋ ਸਾਹਮਣੇ ਵੇਖਿਆ ਉਹਦੀ ਗੱਲ ਕਰਦੇ।
ਹੂੰ
ਇਹਨਾਂ ਨੂੰ ਫਿਰ ਜਿਹੜਾ ਹਿੱਤ ਸਾਹਿਬ ਨੇ, ਅਵਤਾਰ ਸਿੰਘ ਹਿੱਤ, ਇਹਨਾਂ ਨੂੰ ਸਸਪੈਂਡ ਕਰ ਦਿੰਦੇ ਆ, ਇਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੰਦੇ ਉੱਥੋਂ। ਦਸ ਦਸੰਬਰ ਦੋ ਹਜ਼ਾਰ ਬਾਈ ਨੂੰ ਅਕਾਲ ਤਖਤ ਦੇ ਆਦੇਸ਼ਾਂ ਤੇ ਇਹਨਾਂ ਨੂੰ ਪੱਕੇ ਤੌਰ ਤੇ ਬਰਖਾਸਤ ਕਰ ਦਿੱਤਾ ਜਾਂਦਾ ਉੱਥੋਂ। ਉਦੋਂ ਤਖਤ ਸ੍ਰੀ ਕੇ ਤਖਤ ਸ੍ਰੀ ਅਕਾਲ ਤਖਤ ਦੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਾਰਜਕਾਰੀ ਜਥੇਦਾਰ ਸੀ, ਤੇ ਜਿਨ੍ਹਾਂ ਨੇ ਉਹਨੂੰ ਬਰਖਾਸਤ ਕੀਤਾ ਸੀ ਫਿਰ ਤੋਂ ਬਦਲਾ ਲੈਣ ਵਾਸਤੇ ਕੁਝ ਵੀ ਕਰ ਸਕਦੇ ਹੋ, ਕਿਸੇ ਵੀ ਸੀਮਾ ਤੱਕ ਪੁੱਜ ਸਕਦੇ ਹੋ।
ਹੂੰ
ਤੁਹਾਨੂੰ ਪਤਾ ਹੋਏਗਾ ਪਿੱਛੇ ਜੇ ਕੁਝ ਦਿਨ ਹੋਏ ਆ, ਇਹਨਾਂ ਨੇ ਬਕਾਇਦਾ ਤੌਰ ਤੇ ਇੱਕ ਲੈਟਰ ਦਿੱਤੀ ਸੀਗੀ ਵੀ ਭਾਈ ਮੈਨੂੰ ਲੈਟਰ ਇਸ਼ੂ ਕਰੋ, ਮੈਂ ਬਰੀ ਹੋ ਚੁੱਕਾ ਉਹਦੇ ਚੋਂ, ਮੈਨੂੰ ਤੁਹਾਡੀ committee justice R S Sodhi ਦੀ ਕਮੇਟੀ ਜਿਹੜੀ ਬਣੀ ਸੀਗੀ ਪੰਜ ਮੈਂਬਰੀ, ਉਹਨੇ ਬਰੀ ਕਰ ਦਿੱਤਾ। ਉਸ ਤੋਂ ਪਹਿਲਾਂ ਉੱਥੇ ਜਥੇਦਾਰ ਬਲਦੇਵ ਸਿੰਘ ਦੀ ਅਗਵਾਈ ਹੇਠ ਕਮੇਟੀ ਬਣੀ ਸੀ, ਉਹਨਾਂ ਨੇ ਵੀ ਇਹਨਾਂ ਨੂੰ ਦੋਸ਼ੀ ਠਹਿਰਾਇਆ ਸੀਗਾ ਵੀ ਇਹਨਾਂ ਨੇ ਉਹਦੇ ਵਿੱਚ ਹੇਰਾਫੇਰੀ ਕੀਤੀ ਹੈ, ਜਿਹਦੇ ਕਰਕੇ ਅਵਤਾਰ ਸਿੰਘ ਹਿੱਤ ਨੇ ਇਹਨਾਂ ਨੂੰ ਬਕਾਇਦਾ ਤੌਰ ਤੇ ਉੱਥੋਂ ਬਰਖਾਸਤ ਕੀਤਾ ਸੀਗਾ। ਇਹ ਵਿਵਾਦਾਂ 'ਚ ਕਿਉਂ ਨਹੀਂ ਤੇ ਸਾਨੂੰ ਨਹੀਂ ਪਤਾ। ਇਹਨਾਂ ਕੋਲ ਵਾਈ ਪਲੱਸ ਸਿਕਿਉਰਿਟੀ ਸੀ, ਜਿਹੜੀ ਗੁਰੂ ਕਾ ਲੰਗਰ ਵੀ ਪਾੜਤੀ ਸੀ ਤੇ ਰਹਿੰਦੀ ਵੀ ਉੱਥੇ ਦਰਬਾਰ ਕੰਪਲੈਕਸ ਦੇ ਵਿੱਚ ਸੀ। ਜਦੋਂ ਇਹਨਾਂ ਨੂੰ ਉੱਥੋਂ ਬਰਖਾਸਤ ਕਰ ਦਿੱਤਾ ਗਿਆ ਤੇ ਕਹਿ ਦਿੱਤਾ ਗਿਆ ਇਹਨਾਂ ਨੂੰ ਵੀ ਇਮੀਡੀਏਟਲੀ ਤੁਸੀਂ ਇੱਥੋਂ ਜਿਹੜੀ ਆ ਆਪਣੀ ਜਗ੍ਹਾ ਖਾਲੀ ਕਰੋ। ਇਹ ਐਸਐਸਪੀ ਤੇ ਡੀਜੀਪੀ ਨੂੰ ਪੱਤਰ ਲਿਖਦੇ ਬਿਹਾਰ ਦੇ ਨੂੰ ਵੀ ਮੈਨੂੰ ਇਹ ਮੇਰੀ ਜਾਨ ਨੂੰ ਖਤਰਾ ਹੈ ਇੱਥੇ, ਤੇ ਇਹ ਕਹਿੰਦੇ ਜੀ ਮੈਂ ਆਪਣਾ ਕੇਸ ਇੱਥੇ ਰਹਿ ਕੇ ਪਲੀਡ ਕਰੂੰਗਾ, ਲੇਕਿਨ ਉਹ ਨਹੀਂ ਮੰਨਦੇ। ਜਿਹੜੀ ਦਸ ਦਸੰਬਰ ਦੋ ਹਜ਼ਾਰ ਬਾਈ ਨੂੰ ਬਕਾਇਦਾ ਤੌਰ ਤੇ ਇਹਨਾਂ ਨੂੰ ਜਦੋਂ ਬਰਖਾਸਤ ਕੀਤਾ ਜਾਂਦਾ ਵਾ ਅਕਾਲ ਤਖਤ ਦੇ ਆਦੇਸ਼ਾਂ ਤੇ, ਤੇ ਉਹ ਫਿਰ ਕਿਹੜ ਜਿਹੜੀ ਆ ਅੱਜ ਬਕਾਇਦਾ ਤੌਰ ਤੇ ਇਹਨਾਂ ਦੇ ਮਨ ਦੇ ਵਿੱਚ ਤੇ ਹੁਕਮ ਦੇ ਵੀ ਗਿਆਨੀ ਹਰਪ੍ਰੀਤ ਸਿੰਘ ਕਾਬੂ ਆਇਆ ਵਾ, ਤੇ ਚਲੋ ਤੁਸੀਂ ਵੀ ਚਾਰ ਰੋਟੀਆਂ ਸੇਕ ਲਓ ਇਹਦੇ ਉੱਤੇ।
ਹੂੰ
ਨਾਲੇ ਸੁਖਬੀਰ ਸਿੰਘ ਬਾਦਲ ਤੇ ਨੇ ਤਾਂ ਜਥੇਦਾਰ ਲਾਇਆ ਸੀ ਉੱਥੇ, ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਆਪਣੀ ਕੋਈ ਸਿਫਾਰਿਸ਼ ਨਹੀਂ ਸੀ। ਸੁਖਬੀਰ ਸਿੰਘ ਬਾਦਲ ਹੋਣੀ ਇੰਨੇ ਕੱਚੇ ਕੋਲੇ ਨਹੀਂ ਵੀ ਇਹਨਾਂ ਨੂੰ ਆਰਾਮ ਨਾਲ ਜਥੇਦਾਰ ਲਾ ਦਿੱਤਾ ਹੋਊਗਾ। ਇਹਦੇ ਵਿੱਚ ਕਿਤੇ ਨਾ ਕਿਤੇ ਕੁਛ ਨਾ ਕੁਛ ਜ਼ਰੂਰ ਹੈ, ਜ਼ਰੂਰ ਹੈ, ਜੇ ਕਦੇ ਇਹਦੀ ਨਿਰਪੱਖ ਜਾਂਚ ਕੀਤੀ ਜਾਵੇ। ਮਰਿਆਦਾ ਦੇ ਇੰਨੇ ਕੁ ਧਾਰਨੀ ਆ।
ਬਿਹਾਰ ਸਰਕਾਰ ਨੂੰ ਚਿੱਠੀ ਲਿਖਦੇ ਵੀ ਅਸੀਂ ਮੰਗ ਕਰਦੇ ਹਾਂ, ਕੋਈ ਹੈ ਸੀ ਦਾ ਮਾਮਲਾ ਮੈਨੂੰ ਯਾਦ ਨਹੀਂ। ਜਦੋਂ ਮੰਗ ਕਰਨ ਦੀ ਗੱਲ ਕੀਤੀ ਤੇ ਉਹ ਜਦੋਂ ਪ੍ਰੈਸ ਨੂੰ ਮੇਰੇ ਕੋਲ ਆਇਆ ਤੇ ਮੈਂ ਜਿਹਨੇ ਪ੍ਰੈਸ ਨੂੰ ਭੇਜਿਆ ਸੀ ਉਹਨੂੰ ਫੋਨ ਕੀਤਾ, ਮੈਂ ਕਿਹਾ ਸੁਦੀਪ, ਜਥੇਦਾਰ ਕਦੀ ਮੰਗ ਨਹੀਂ ਕਰਦਾ ਹੁੰਦਾ, ਉਹ ਹਦਾਇਤ ਕਰਦਾ ਵਾ, ਸੰਦੇਸ਼ ਦਿੰਦਾ ਜਾਂ ਆਦੇਸ਼ ਦਿੰਦਾ। ਅਸੀਂ ਜਥੇਦਾਰਾਂ ਨੂੰ ਸੁਪਰੀਮ ਮੰਨਦੇ ਹਾਂ। ਕਹਿੰਦਾ ਜੀ ਮੈਨੂੰ ਨਹੀਂ ਪਤਾ ਇਸ ਗੱਲ ਦਾ, ਜਥੇਦਾਰ ਨਾਲ ਗੱਲ ਕਰੋ। ਮੈਂ ਇਹਦੇ ਨਾਲ ਗੱਲ ਕੀਤੀ, ਮੈਂ ਕਿਹਾ ਜਥੇਦਾਰ ਜੀ ਤੁਹਾਨੂੰ ਸ਼ਾਇਦ ਮਰਿਆਦਾ ਦੇ ਨਹੀਂ ਪਤਾ, ਮਰਿਆਦਾ ਦੇ ਮੁਤਾਬਕ ਤੁਸੀਂ ਮੰਗ ਨਹੀਂ ਕਰ ਸਕਦੇ ਕਿਤੋਂ ਵੀ, ਆਦੇਸ਼ ਕਰ ਸਕਦੇ ਹੋ, ਹਦਾਇਤ ਕਰ ਸਕਦੇ ਹੋ। ਤੁਸੀਂ ਬਕਾਇਦਾ ਤੌਰ ਤੇ ਜਿਹੜੀ ਬਿਹਾਰ ਸਰਕਾਰ ਨੂੰ ਹਦਾਇਤ ਕਰ ਸਕਦੇ ਵੀ ਸਾਡਾ ਆਹ ਕਾਰਜ ਪੂਰਾ ਕੀਤਾ ਜਾਵੇ। ਪਹਿਲੀ ਗੱਲ ਤੇ ਤੁਹਾਨੂੰ ਫਰਜ਼ ਨਹੀਂ ਬਣਦਾ ਸਰਕਾਰ ਨਾਲ ਰਾਬਤਾ ਕਾਇਮ ਕਰਨ ਦਾ। ਤੁਸੀਂ ਲਿਖੋ ਆਪਣੀ ਮੈਨੇਜਮੈਂਟ ਨੂੰ, ਉਹਨਾਂ ਨੂੰ ਆਦੇਸ਼ ਕੀਤਾ ਜਾਵੇ ਵੀ ਇਸ ਬਿਹਾਰ ਸਰਕਾਰ ਨਾਲ ਗੱਲਬਾਤ ਕਰਕੇ ਤੇ ਇਹ ਮਾਮਲਾ ਜਿਹੜਾ ਵਾ ਉਹ ਸੋਲਵ ਕੀਤਾ ਜਾਵੇ। ਤੁਸੀਂ ਸਿੱਧੇ ਕਿਉਂ ਲਿਖਦੇ ਹੋ ਤੁਸੀਂ? ਮੈਨੂੰ ਕਹਿੰਦਾ ਜੀ ਗਾਂਹ ਖਿਆਲ ਰੱਖਾਂਗੇ। ਥੋੜੇ ਕੁ ਦਿਨਾਂ ਬਾਅਦ ਪਤਾ ਲੱਗਦਾ ਵਾ ਇਹ ਸਰੋਪਾ ਲੈ ਕੇ ਤੇ ਕਿਰਪਾਨ ਲੈ ਕੇ ਬਕਾਇਦਾ ਤੌਰ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਘਰ ਚਲ ਜਾਂਦੇ ਤੇ ਘਰ ਜਾ ਕੇ ਸਰੋਪਾ ਤੇ ਕਿਰਪਾਨ ਦੇ ਕੇ ਆਉਂਦੇ ਉਹਨਾਂ ਨੂੰ। ਮੈਂ ਕਿਹਾ ਜੀ ਹੁਣ ਇਸ ਬੰਦੇ ਨੂੰ ਕਹਿਣ ਦੀ ਲੋੜ ਕੁਛ ਨਹੀਂ, ਜਾਂ ਤੇ ਇਹਨੂੰ ਮਰਿਆਦਾ ਦਾ ਪਤਾ ਨਹੀਂ ਇਹ, ਜਾਂ ਫਿਰ ਆਪਣੀ ਜਾਣ ਬੁੱਝ ਕੇ ਗੱਦੀ ਬਚਾਉਣ ਦੀ ਖਾਤਰ ਇਹੋ ਜਿਹੇ ਕਾਰਜ ਕਰ ਰਿਹਾ ਕਿ ਮੇਰੀ ਗੱਦੀ ਨਾ ਚੱਲ ਜੇ, ਗੱਦੀ ਫਿਰ ਚਲੇਗੀ। ਹੁਣ ਕੁਝ ਦਿਨ ਪਹਿਲਾਂ ਅਕਾਲ ਤਖਤ ਤੇ ਇੱਕ ਲੈਟਰ ਦਿੰਦਾ ਹੈ, ਉਹ ਲੈਟਰ 'ਚ ਇਹ ਕਹਿੰਦਾ ਵੀ ਮੈਨੂੰ ਤੁਹਾਡੀ ਕਮੇਟੀ ਜਿਹੜੀ ਆਰ ਐਸ ਸੋਢੀ ਸੀ, ਉਦੋਂ ਜਦੋਂ ਇਹ ਜਾਂਚ ਕੀਤੀ ਸੀ ਉਦੋਂ ਗਿਆਨੀ ਰਘਬੀਰ ਸਿੰਘ ਜਥੇਦਾਰ ਬਕਾਇਦਾ ਤੌਰ ਤੇ ਕੇਸਗੜ੍ਹ ਸਾਹਿਬ ਸਨ,
ਹੂੰ।
ਉਹ ਵੀ ਸ਼ਾਮਲ ਸਨ ਉਹਦੇ ਵਿੱਚ। ਉਸ ਕਮੇਟੀ ਨੇ ਇਹਨਾਂ ਨੂੰ ਇਹ ਕਹਿੰਦਾ ਜੀ ਮੈਨੂੰ ਸਾਨੂੰ ਨਹੀਂ ਪਤਾ, ਸਾਡੀ ਕੋਈ ਰਿਪੋਰਟ ਹੈ ਨਹੀਂ। ਉਹ ਇਹ ਕਹਿੰਦੇ ਨੇ ਵੀ ਮੈਨੂੰ ਇਹਨਾਂ ਨੇ ਨਿਰਦੋਸ਼ ਸਾਬਤ ਕੀਤਾ। ਜਥੇਦਾਰ ਨੂੰ ਜਾ ਕੇ ਲੈਟਰ ਦਿੰਦੇ ਨੇ, ਜਾ ਕੇ ਇੰਨੀ ਗੱਲ ਕਹਿੰਦੇ ਜੀ ਮੈਨੂੰ ਇਹ ਕਮੇਟੀ ਨੇ ਨਿਰਦੋਸ਼ ਸਾਬਤ ਕੀਤਾ ਤੇ ਉੱਥੋਂ ਦੀ ਕਮੇਟੀ ਜਿਹੜੀ ਉਹ ਰਿਪੋਰਟ ਦਬਾ ਕੇ ਬੈਠੀ ਆ ਤੇ ਤੁਸੀਂ ਕਾਰਵਾਈ ਕਰੋ ਤੇ ਮੈਨੂੰ ਰੀਸਟੋਰ ਕਰੋ, ਕਿ ਉੱਥੇ ਪੱਕਾ ਜਥੇਦਾਰ ਅਜੇ ਤੱਕ ਕੋਈ ਲਾਇਆ ਨਹੀਂ ਗਿਆ।
ਹੂੰ।
ਹੁਣ ਜਿਹੜੇ ਉੱਥੇ ਪ੍ਰਧਾਨ ਬਣੇ ਆ, ਜਨਰਲ ਸੈਕਟਰੀ ਆ, ਉਹਨਾਂ ਦਾ ਪੰਜਾਬ ਨਾਲ ਕੋਈ ਵਾਸਤਾ ਨਹੀਂ। ਉਹ ਉਧਰ ਜਿਵੇਂ ਤੁਸੀਂ ਜਮਸ਼ੇਦਪੁਰ ਲੈ ਲਓ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਝਾਰਖੰਡ ਲੈ ਲਓ, ਬਿਹਾਰ ਲੈ ਲਓ, ਬੰਗਾਲ ਲੈ ਲਓ, ਇਹ ਸਾਰੇ ਸਿੱਖ ਉੱਥੇ ਉਹ ਤਖਤ ਨਾਲ ਅਟੈਚ ਨੇ। ਹੁਣ ਇਹ ਗਿਆਨੀ ਰਘਬੀਰ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਇਸ ਕਰਕੇ ਪਿਆ ਵਾ ਵੀ ਉਹਦੇ ਆਰਡਰਾਂ ਦੇ ਉੱਤੇ ਇਹਨੂੰ ਬਕਾਇਦਾ ਤੌਰ ਤੇ ਜਥੇਦਾਰੀ ਤੋਂ ਹਟਾਇਆ ਗਿਆ ਸੀ।
ਹੂੰ।
ਹੁਣ ਇਹ ਆਪਣੀ ਪੂਰਾ ਜ਼ੋਰ ਲਾਉਣ ਡਿਆ। ਭਾਈ ਮੈਂ ਕਹਿੰਦਾ ਵੀ ਤੁਸੀਂ ਇਕੱਲੇ ਗਿਆਨੀ ਹਰਪ੍ਰੀਤ ਨਹੀਂ, ਸਮੇਤ ਰਣਜੀਤ ਸਿੰਘ ਗੋਹਰੇ ਮਸਕੀਨ।
ਤੇ ਸਮੇਤ ਬਾਕੀ ਜਥੇਦਾਰਾਂ ਦੇ ਸਾਰਿਆਂ ਦੀ ਜਾਂਚ ਕਰਾ ਲਓ ਵੀ ਇਹਨਾਂ ਨੇ ਕਿੰਨੀ ਕਿੰਨੀ ਜਾਇਦਾਦ ਬਣਾਈ ਹੈ, ਤੇ ਆਪੇ ਸੱਚਾਈ ਸਾਹਮਣੇ ਆ ਜਾਊਗੀ ਵੀ ਕੌਣ ਕੌਣ ਦੋਸ਼ੀ ਇੱਥੇ ਹੈਗਾ। ਤੇ ਫਿਰ ਮੈਂ ਇਹ ਗੱਲ ਕਹੂੰਗਾ, ਜੇ ਇਹਨਾਂ ਤੇ ਕਰਪਸ਼ਨ ਦੇ ਦੋਸ਼ ਲੱਗੇ ਤੇ ਇਹਨਾਂ ਨੂੰ ਫਿਰ ਸੰਗਤ ਦੀ ਕਚਹਿਰੀ 'ਚ ਆਉਣਾ ਹੀ ਹੋਣਾ ਵਾ, ਨਾਲ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਬਕਾਇਦਾ ਤੌਰ ਤੇ ਗੁਰਵਿੰਦਰ ਸਿੰਘ ਦੇ ਖਿਲਾਫ ਵੀ ਫਿਰ ਕਹਿੰਦੇ ਵੀ ਤੁਸੀਂ ਕਿਸੇ ਕੋਰਟ ਕਚਹਿਰੀ 'ਚ ਨਹੀਂ ਜਾ ਸਕਦੇ, ਤੁਹਾਡੇ ਤੇ ਬੈਨ ਆ, ਅਸੀਂ ਤੁਹਾਨੂੰ ਕੋਰਟ ਕਚਹਿਰੀ ਤੋਂ ਉੱਪਰ ਮੰਨਦੇ ਹਾਂ। ਗਿਆਨੀ ਕੇਵਲ ਸਿੰਘ ਤਖਤ ਦਮਦਮਾ ਸਾਹਿਬ ਦੇ ਬਕਾਇਦਾ ਤੌਰ ਤੇ ਜਥੇਦਾਰ ਸੀਗੇ। ਉਹਨਾਂ ਦੀ ਨੂੰਹ ਨੇ ਸੁਸਾਈਡ ਕਰ ਲਈ ਤੇ ਮੁਕੱਦਮੇ 'ਚ ਉਹਨਾਂ ਦਾ ਨਾਂ ਸੀਗਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਸ਼ਾਇਦ ਮੁੱਖ ਮੰਤਰੀ ਸਨ, ਮੈਨੂੰ ਯਾਦ ਹੈ। ਤੇ ਬਾਦਲ ਸਾਹਿਬ ਨੇ ਕਹਿ ਦਿੱਤਾ ਸੀ, ਜਥੇਦਾਰ ਜੀ ਤੁਹਾਨੂੰ ਅਸਤੀਫਾ ਦੇ ਕੇ ਪੇਸ਼ ਹੋਣਾ ਪੈਣਾ, ਕੋਈ ਹੱਲ ਨਹੀਂ ਹੈਗਾ। ਬੜੀ ਕੋਸ਼ਿਸ਼ ਕੀਤੀ, ਬੜਾ ਲਮਕਾਇਆ ਸੀ ਕੇਸ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੇਰਾ ਬਚਾਅ ਹੋ ਜੇ, ਪਰ ਨਹੀਂ ਬਚਾਅ ਹੋਇਆ ਸੀ। ਉਹਨਾਂ ਨੂੰ ਅਸਤੀਫਾ ਦੇ ਕੇ ਬਕਾਇਦਾ ਤੌਰ ਤੇ ਜੇਲ੍ਹ ਜਾਣਾ ਪਿਆ ਸੀ। ਇਸ ਕਰਕੇ ਇਹ ਲੋਕ ਜਿਹੜੇ ਨੇ, ਇਹਨਾਂ ਨੂੰ ਨਾ ਤੇ ਮਰਿਆਦਾ ਦਾ ਪਤਾ ਵਾ, ਨਾ ਜਥੇਦਾਰ ਦੇ ਨਿਯਮਾਂ ਦਾ ਪਤਾ ਵਾ। ਇਹ ਕੋਰਟਾਂ 'ਚ ਵੀ ਤੁਰੇ ਫਿਰਦੇ ਆ ਤੇ ਲੀਡਰਾਂ ਦੇ ਘਰਾਂ 'ਚ ਵੀ ਤੁਰੇ ਫਿਰਦੇ ਆ। ਤੇ ਜਿਹੜਾ ਬਾਕੀ ਕੁਝ ਕੀਤੇ, ਜਿਹੜੀ ਦਸਵੰਧ ਦੀ ਰਕਮ ਜਿਹੜੀ ਉਹਦੇ ਹੇਰਾਫੇਰੀ ਕੀਤੀ, ਅਸੀਂ ਨਹੀਂ ਕਹਿ ਰਹੇ, ਇਹਨਾਂ ਦੀ ਕਮੇਟੀ ਬਣੀ ਸੀ ਬਲਦੇਵ ਸਿੰਘ ਗਿਆਨੀ ਥੱਲੇ, ਜਿਨ੍ਹਾਂ ਦੋਸ਼ੀ ਠਹਿਰਾਇਆ ਸੀਗਾ। ਅਵਤਾਰ ਸਿੰਘ ਹਿੱਤ ਦੀ ਮੌਤ ਤੋਂ ਬਾਅਦ ਜਿਹੜਾ ਉੱਥੇ ਇੰਦਰਜੀਤ ਸਿੰਘ ਹੈਗਾ ਸੀ ਜਨਰਲ ਸੈਕਟਰੀ, ਉਹਦੇ ਨਾਲ ਦੀ ਗੇਟਮੈਂਟ ਕਰ ਲਈ। ਉਹਨੇ ਦੋ ਬੰਦਿਆਂ ਕੋਲ ਲਿਖਵਾ ਲਿਆ ਪੰਜਾਂ ਦੇ ਵਿੱਚੋਂ ਵੀ ਸਾਨੂੰ ਦਬਾਅ ਪਾ ਕੇ ਲਿਖਾਇਆ ਗਿਆ ਜੀ। ਚਲੋ ਠੀਕ ਹੈ, ਉਹ ਉਹ ਕਮੇਟੀ ਦਾ ਹੱਲ ਇੱਦਾਂ ਦੇ ਪਟਨਾ ਸਾਹਿਬ ਦਾ, ਉਹ ਹੈਗੀ ਵਪਾਰੀਆਂ ਦੀ ਕਮੇਟੀ, ਤੇ ਵਪਾਰੀ ਤੁਹਾਨੂੰ ਪਤਾ ਜਿਵੇਂ ਕਰਦੇ ਹੁੰਦੇ, ਉਹ ਕਹਿੰਦੇ ਸਾਡਾ ਕੰਮ ਸੂਤਰ ਜਿਹਦਾ, ਬਾਕੀ ਤੇ ਠੇਕੂ ਚ ਪੈਣ ਸਾਰੇ। ਇਸ ਕਰਕੇ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ ਇੱਕ ਸਾਜ਼ਿਸ਼ ਤਹਿਤ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾ ਰਹੇ ਨੇ। ਫਿਰ ਕਹਿੰਦੇ ਆ ਵੀ ਜੇ ਇਹਨਾਂ ਦੋ
ਪਰ ਪੱਟੀ ਸਾਹਿਬ ਪੱਟੀ ਸਾਹਿਬ ਪਰ ਇੱਕ ਇੱਕ ਸਵਾਲ ਮੇਰਾ ਇਹ ਹੈਗਾ, ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਵੀ ਜਿਸ ਕਦਰ ਇਹ ਆਪਣਾ ਰਣਜੀਤ ਸਿੰਘ ਗੋਹਰੇ ਮਸਕੀਨ ਸਾਹਿਬ ਹੋਣੀ ਡਿਫੈਂਡ ਕਰ ਰਹੇ ਆ ਸੁਖਬੀਰ ਬਾਦਲ ਹੋਣਾ ਨੂੰ, ਉਹਨਾਂ ਦੇ ਪਿਤਾ ਦਾ ਹਵਾਲਾ ਦਿੱਤਾ ਜਾ ਰਿਹਾ ਵੀ ਫਕਰੇ ਕੌਮ ਦੇ ਨਾਲ ਨਵਾਜ਼ਿਆ ਗਿਆ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ, ਇੱਕ ਵਾਰੀ ਸੋਚ ਲੈਣਾ ਚਾਹੀਦਾ ਸੀ। ਇਤਿਹਾਸ ਚੋਂ ਕਈ ਗੱਲਾਂ ਦੱਸਦੇ ਆ ਵੀ ਸਜ਼ਾ ਤੇ ਉਸੇ ਵੇਲੇ ਲਾ ਦੇਣੀ ਚਾਹੀਦੀ ਸੀਗੀ, ਲਮਕਾਇਆ ਜਾ ਰਿਹਾ, ਉਹ ਕਿੱਦਾਂ ਦੇਖਦੇ ਹੋ?
ਵੇਖੋ, ਜਿੱਥੋਂ ਤੱਕ ਸਜ਼ਾ ਲਾਉਣ ਦੀ ਗੱਲ, ਇਹਦੇ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰਾਂਗੇ, ਜਥੇਦਾਰ ਦਾ ਆਪਣਾ ਪ੍ਰੈਰੋਗੇਟਿਵ ਆ। ਜੇ ਤੁਸੀਂ ਸੁੱਚਾ ਸਿੰਘ ਲੰਗਾਹ ਨੂੰ ਦੋ ਸਾਲ ਲਮਕਾ ਸਕਦੇ ਹੋ ਤੇ ਹੁਣ ਤੇ ਚਾਰ ਮਹੀਨੇ ਜੇ ਹੋਏ ਆ, ਸੁੱਚਾ ਸਿੰਘ ਲੰਗਾਹ ਨੇ ਆਪ ਤਿੰਨ ਐਪਲੀਕੇਸ਼ਨਾਂ ਦਿੱਤੀਆਂ, ਫਿਰ ਉਹਦੇ ਮਾਂ ਬਾਪ ਨੇ ਦਿੱਤੀ ਆ ਕੇ ਵੀ ਅਸੀਂ ਇਹ ਮੇਰੇ ਸਾਡੇ ਬੇਟੇ ਦੋਸ਼ ਲੱਗਾ ਵਾ, ਉਹ ਦੋਸ਼ ਨਿਵਾਰਨ ਕੀਤਾ ਜਾਵੇ, ਅਸੀਂ ਆਪਣੇ ਸਿਰ ਤੇ ਬੋਝ ਲੈ ਕੇ ਨਹੀਂ ਮਰਨਾ ਚਾਹੁੰਦੇ। ਕੀ ਉਦੋਂ ਅਕਾਲ ਤਖਤ ਤੇ ਤੁਰੰਤ ਕਾਰਵਾਈ ਕੀਤੀ? ਨਹੀਂ ਕੀਤੀ। ਉਹਦਾ ਜਥੇਦਾਰ ਪ੍ਰੈਰੋਗੇਟਿਵ ਆ, ਉਹਦੇ ਬਾਰੇ ਕੀ ਸੋਚਦੇ ਸਾਨੂੰ ਨਹੀਂ ਪਤਾ। ਤੇ ਉਮੀਦ ਹੈ ਵੀ ਇਹਨਾਂ ਦੀ ਪੰਜੀ ਤਰੀਕ ਦੇ ਕਰੀਬ ਜਿਹੜੀ ਆ ਇੱਕ ਪੰਥਕ ਜਥੇਬੰਦੀਆਂ ਦੀ ਸੰਪਰਦਾਵਾਂ ਦੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਉਸ ਮੀਟਿੰਗ ਜਿਹੜਾ ਫੈਸਲਾ ਲੈ ਕੇ ਫਿਰ ਇਮੀਡੀਏਟਲੀ ਜਥੇਦਾਰਾਂ ਦੀ ਮੀਟਿੰਗ ਹੋਈ, ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਜਾਊਗਾ।
ਹੂੰ
ਉਹਨਾਂ ਦਾ ਪ੍ਰੈਰੋਗੇਟਿਵ ਆ, ਉਹਦੇ ਤੇ ਤੁਸੀਂ ਕੋਈ ਟਿੱਪਣੀ ਕਰ ਹੀ ਨਹੀਂ ਸਕਦੇ। ਮੈਂ ਤੇ ਕਹਿੰਦਾ ਇਸ ਇਸ ਬੰਦੇ ਨੂੰ ਮਰਿਆਦਾ ਦਾ ਊੜਾ ਐੜਾ ਨਹੀਂ ਆਉਂਦਾ। ਮੈਂ ਤੁਹਾਨੂੰ ਕਿੰਨੀਆਂ ਗੱਲਾਂ ਦੱਸਤੀਆਂ ਉਹਦੀਆਂ ਵੀ ਪਹਿਲਾਂ ਤਾਂ ਤੂੰ ਇਹ ਜਵਾਬ ਦੇ ਵੀ ਦੇਸ਼ ਦੇ ਗ੍ਰਹਿ ਮੰਤਰੀ ਵਿੱਚ ਜਥੇਦਾਰ ਦੇ ਘਰ ਜਾ ਕੇ ਕਿਰਪਾਨ ਤੇ ਸਰੋਪਾ ਤੁਸੀਂ ਕਿਸ ਹੈਸੀਅਤ 'ਚ ਲੈ ਕੇ ਗਿਆ ਸੀ, ਕਿਹਨੂੰ ਪੁੱਛ ਕੇ ਗਿਆ ਸੀ? ਤੇਰੇ ਖਿਲਾਫ ਤਾਂ ਉਦੋਂ ਹੀ ਕਾਰਵਾਈ ਚਾਹੀਦੀ ਸੀਗੀ, ਤੇ ਤੈਨੂੰ ਤਨਖਾਹ ਲੱਗਣੀ ਚਾਹੀਦੀ ਸੀਗੀ, ਤੂੰ ਗੱਲਾਂ ਕਰਦਾ ਟਕ ਟਕ ਦੀਆਂ। ਹੁਣ ਮੈਂ ਗਿਆਨੀ ਹਰਪ੍ਰੀਤ ਦੇ ਬਿਲਕੁਲ ਹੱਕ 'ਚ ਨਹੀਂ ਹੈਗਾ, ਨਾ ਮੈਨੂੰ ਉਹਦੀ ਬਣਦੀ ਪੰਜਾਬੀ 'ਚ ਮੈਂ ਕਹਿ ਦਿਆਂ। ਜਿੰਨਾ ਚਿਰ ਜਥੇਦਾਰ ਮੈਂ ਵੱਧ ਤੋਂ ਵੱਧ ਇੱਕ ਜਾਂ ਦੋ ਵਜੇ ਪ੍ਰੈਸ ਨੂੰ ਜਾਊਂਗਾ, ਤੇ ਜਦੋਂ ਮੈਂ ਗਿਆ ਉਹਦਾ ਪੰਗਾ ਪੈਂਦਾ ਰਿਹਾ ਮੇਰਾ ਉੱਥੇ। ਲੇਕਿਨ ਮੈਂ ਕਹਿੰਦਾ ਵੀ ਕੱਲਾ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਨਹੀਂ, ਇਹ ਸਾਰੇ ਇਸ ਹਮਾਮ 'ਚ ਨੰਗੇ ਨੇ, ਸਾਰਿਆਂ ਨੇ ਜਾਇਦਾਦਾਂ ਬਣਾਈਆਂ ਨੇ, ਸਾਰਿਆਂ ਦੀ ਪੜਤਾਲ ਕਰਾ ਲਓ।
ਹੂੰ
ਇੱਕ ਜਿਹੜੇ ਸਾਬਕਾ ਸਿੱਖ ਜਿਹੜੇ ਸਾਡੇ ਸਾਬਕਾ ਜੱਜ ਨੇ ਬਣਾ ਦਿਓ, ਉਹਨਾਂ ਦੀ ਆਪੇ ਕਰ ਦੇਣਗੇ ਪੜਤਾਲ ਵੀ ਕਿਹਨੇ ਕੀ ਕੁਛ ਬਣਾਇਆ, ਕਿਹਨੇ ਕੀ ਕੁਛ ਨਹੀਂ ਬਣਾਇਆ। ਗਿਆਨੀ ਇਕਬਾਲ ਸਿੰਘ ਦੇ ਤੇ ਪੰਜਾਹ ਪੰਜਾਹ ਲੱਖ ਦੇ ਦੋਸ਼ ਲੱਗੇ ਸੀ ਵੀ ਵਿਦੇਸ਼ਾਂ ਤੋਂ ਪੈਸੇ ਦੇ ਕੇ ਜਮ੍ਹਾਂ ਨਹੀਂ ਕਰਾਏ ਨੇ। ਇਸ ਕਰਕੇ ਇੱਕ ਨਹੀਂ ਸਾਰੇ ਹੀ, ਜੇ ਤਾਂ ਮੈਂ ਨਾ ਗਿਆਨੀ ਰਣਜੀਤ ਸਿੰਘ ਕਹਿੰਦਾ, ਗਿਆਨੀ ਰਣਜੀਤ ਸਿੰਘ ਕਿਉਂ ਕਰ ਰਿਹਾ ਵਾ? ਉਹ ਸੁਖਬੀਰ ਨੂੰ ਖੁਸ਼ ਕਰਕੇ ਚਾਹੁੰਦਾ ਵੀ ਤੁਸੀਂ ਹਰਪ੍ਰੀਤ ਦੀ ਛੁੱਟੀ ਕਰਨੀ ਹੈ ਤੇ ਮੈਂ ਤੁਹਾਡਾ ਵਫਾਦਾਰ, ਮੈਂ ਉਹ ਜੋ ਕਹੋਗੇ ਤੁਹਾਨੂੰ ਬਰੀ ਕਰ ਦੂੰਗਾ, ਮੈਨੂੰ ਜਥੇਦਾਰ ਲਾ ਦਿਓ ਤੁਸੀਂ ਉੱਥੇ ਫਟਾਫਟ ਤੁਸੀਂ। ਫਿਰ ਇਹ ਵੀ ਗੱਲ ਕਹੀ ਵੀ ਗਿਆਨੀ ਰਘਵੀਰ ਸਿੰਘ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਦਬਾਅ ਥੱਲੇ।
ਨਹੀਂ, ਉਹ ਇਹ ਵੀ ਗੱਲ ਕਹਿੰਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੇ ਕਹਿੰਦੇ ਪ੍ਰਧਾਨ ਬਣਨਾ ਚਾਹੁੰਦੇ ਆ ਜੀ।
ਵੇਖੋ ਉਹਨਾਂ ਨੇ ਕੀ ਕਿਹਾ ਸੀਗਾ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਸੀ ਵੀ ਜੇ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਆਫਰ ਆਉਂਦੀ ਹੈ ਤਾਂ ਤੁਸੀਂ ਕੀ ਕਹਿੰਦੇ ਹੋ? ਉਹਨਾਂ ਨੇ ਕਿਹਾ ਸੀ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣਨਾ।
ਹੂੰ
ਹਾਂ, ਜੇ ਪੰਥਕ ਏਕਤਾ ਹੁੰਦੀ ਆ ਤੇ ਮੇਰੇ ਤੇ ਕੋਈ ਬੁਰਾ ਪੈਂਦਾ ਤੇ ਫਿਰ ਸੋਚਿਆ ਜਾ ਸਕਦਾ ਵਾ, ਨਾ ਕਿ ਉਹਨੇ ਕਿਹਾ ਮੈਂ ਬਣੂੰਗਾ, ਉਹਨੇ ਸੋਚ ਫਿਰ ਜੋ ਸੋਚਿਆ ਜਾ ਸਕਦਾ ਵਾ। ਹੋ ਸਕਦਾ ਵੀ ਗਿਆਨੀ ਹਰਪ੍ਰੀਤ ਸਿੰਘ ਆਪਣੀ ਮੁੜ ਕੇ ਸਰਬਰਾਹੀ ਕਿਸੇ ਹੋਰ ਨੂੰ ਦੇ ਦੇਣ ਵੀ ਤੂੰ ਤੂੰ ਤੈਨੂੰ ਬਣਾ ਦੇ ਜੀ, ਕੋਈ ਗੱਲ ਨਹੀਂ, ਮੇਰੇ ਬੰਦਾ ਵਾ। ਇਹ ਗੱਲਾਂ ਸਾਰੀਆਂ ਕਹਿਣ ਦੀਆਂ ਨੇ। ਜਿਹੜੀ ਗੱਲ ਉਹਨਾਂ ਕਹੀ ਉਹਨਾਂ ਕੁਝ ਹੋਰ ਤਰੀਕੇ ਨਾਲ ਕਹੀ, ਕੁਝ ਹੋਰ ਤਰੀਕੇ ਨਾਲ ਪ੍ਰੋਡਿਊਸ ਕਰ ਰਹੇ। ਤੇ ਅਸੀਂ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤਖਤਾਂ ਦੀ ਪੱਗ ਨਾ ਉਛਾਲੋ।
ਜਿਹੜੀ ਤੁਸੀਂ ਪੈਸੇ ਦੀ ਗੱਲ ਕਰਦੇ ਹੋ, ਸਿੱਖ ਕੌਮ ਕੋਲ ਪੈਸਾ ਬਹੁਤ, ਪੈਸੇ ਦਾ ਬਹੁਤਾ ਫਰਕ ਨਹੀਂ ਪੈਂਦਾ, ਸਭ ਨੇ ਜਾਇਦਾਦਾਂ ਬਣਾਈਆਂ। ਕਿਹੜੇ ਜਥੇਦਾਰ ਨੇ ਬਣਾਈ ਹੁਣ ਦੱਸ ਦਿਓ ਤੁਸੀਂ। ਅਕਾਲ ਤਖਤ ਦਾ ਹੈੱਡ ਗ੍ਰੰਥੀ ਗਿਆਨੀ ਭਗਵਾਨ ਸਿੰਘ ਖੁਦ ਦੋਸ਼ ਲਾਉਂਦਾ ਰਿਹਾ ਵੀ ਜਥੇਦਾਰ ਜਿੱਥੇ ਜਾਂਦੇ ਉੱਥੇ ਲਿਫਾਫੇ ਲੈ ਕੇ ਆਉਂਦੇ। ਉਹ ਕਹਿੰਦਾ ਮੈਨੂੰ ਵੀ ਮਿਲੇ ਸੀ ਲਿਫਾਫੇ ਇੱਕ ਜਗ੍ਹਾ ਦੇ ਉੱਤੇ, ਆਪਣੀ ਗੱਲ ਵੀ ਕਰਦਾ। ਇਸ ਕਰਕੇ ਲਿਫਾਫਾ ਕਲਚਰ ਜਿਹੜਾ ਵਾ, ਇਹਦੇ ਉੱਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਇੱਕ ਵਾਰੀ ਬਕਾਇਦਾ ਤੌਰ ਤੇ ਸਟੈਂਡ ਲਿਆ ਸੀਗਾ। ਜਥੇਦਾਰ ਤਲਬ ਕੀਤੇ, ਬੁਲਾਏ ਕਹਿਣ ਨੂੰ ਤਲਬ ਕੀਤੇ, ਉਹਨਾਂ ਨੂੰ ਕਿਹਾ ਵੀ ਆਹ ਚਿੱਠੀਆਂ ਆਈਆਂ ਲੋਕਾਂ ਦੀਆਂ, ਤੁਸੀਂ ਜਾਂਦੇ ਹੋ ਵਿਦੇਸ਼ਾਂ ਦੇ ਵਿੱਚ ਤੇ ਜਾ ਕੇ ਘਰ ਘਰ ਤੁਰੇ ਫਿਰਦੇ ਹੋ ਸਿਰਫ ਲਿਫਾਫੇ ਗਰਾਉਣ ਵਾਸਤੇ। ਉਹਨਾਂ ਕਿਹਾ ਵੀ ਤੁਸੀਂ ਪਹਿਲੀ ਗੱਲ ਤੇ ਵਿਦੇਸ਼ ਕੋਈ ਖਾਸ ਕੰਮ ਹੋਏ ਤੇ ਜਾਇਓ ਤੇ sgpc ਨੂੰ ਦੱਸ ਕੇ ਜਾਇਓ, ਨਹੀਂ ਤੇ ਨਾ ਜਾਇਓ। ਤੁਸੀਂ ਕੀ ਇੱਥੇ ਧਰਮ ਪ੍ਰਚਾਰ ਖਤਮ ਹੋ ਗਿਆ ਇੱਥੇ? ਇੱਥੇ ਸਾਰੇ ਸਿੱਖ ਬਣ ਗਏ, ਸਾਰਾ ਪੰਜਾਬ ਸਿੱਖ ਬਣ ਗਿਆ ਇੱਥੇ। ਇੱਥੇ ਤੇ ਅੱਜ ਦੀ ਡੇਟ ਦੇ ਵਿੱਚ ਕਿਸੇ ਕਈ ਪਿੰਡਾਂ ਦੇ ਵਿੱਚ ਜਿਹੜੇ ਉਹ ਪੰਜ ਸਿੱਖ ਗੁਰਸਿੱਖ ਲੱਭਣੇ ਔਖੇ ਹੋਏ ਪਏ। ਇਸ ਕਰਕੇ ਉਦੋਂ ਖਿਚਾਈ ਕੀਤੀ ਸੀ, ਉਦੋਂ ਥੋੜ੍ਹੇ ਜਿਹੇ ਹਟੇ ਸੀ ਜਥੇਦਾਰ। ਲੇਕਿਨ ਮੈਂ ਇਹ ਵੀ ਦੱਸ ਦਿਆਂ, ਪਹਿਲਾਂ ਪ੍ਰਕਿਰਿਆ ਇਹ ਹੁੰਦੀ ਸੀ ਵੀ ਜਥੇਦਾਰਾਂ ਨੂੰ ਜਿੰਨੇ ਵੀ ਉੱਥੋਂ ਪੈਸੇ ਮਿਲਦੇ ਆ ਉਹ ਲਿਆ ਕੇ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰ ਦਿੰਦੇ ਸੀ। ਸ਼੍ਰੋਮਣੀ ਦੀ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਆ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਮਾਮਲਾ ਰੱਖ ਦਿੱਤਾ ਜਾਂਦਾ ਸੀਗਾ। ਉਹਦੇ ਵਿੱਚ ਐਗਜ਼ੈਕਟਿਵ ਫੈਸਲਾ ਕਰਦੀ ਸੀ ਇਹਨਾਂ ਨੂੰ ਅੱਧੇ ਦੇਣੇ ਆ, ਚੌਥਾ ਹਿੱਸਾ ਦੇਣੇ ਆ ਕਿ ਪਝੱਤਰ ਕਿੰਨੇ ਦੇਣੇ ਆ। ਮੁੜ ਕੇ ਤਾਂ ਹੁਣ ਵੰਦ ਵਾਲੀ ਵਾਰਸ ਕੋਈ ਨਹੀਂ। ਜਿਹੜੀਆਂ ਟਿਕਟਾਂ ਸ਼੍ਰੋਮਣੀ ਕਮੇਟੀ ਦੀਆਂ, ਖਰਚਾ ਸ਼੍ਰੋਮਣੀ ਕਮੇਟੀ ਦਾ, ਤਨਖਾਹ ਸ਼੍ਰੋਮਣੀ ਕਮੇਟੀ ਦੀ, ਤੇ ਲਿਫਾਫੇ ਜਿਹਨਾਂ ਜਥੇਦਾਰਾਂ ਦੇ। ਰਣਬੀਰ ਸਿੰਘ ਹੁੰਦੇ ਸੀ ਇੱਥੇ ਪੀਏ ਟੌਹੜਾ ਸਾਹਿਬ ਦੇ, ਸੈਕਟਰੀ ਵੀ ਰਿਟਾਇਰ ਹੋਏ ਨੇ, ਨਾਲ ਸਤਬੀਰ ਸਿੰਘ ਜਿਹੜੇ ਅੱਜ ਓਐਸਡੀ ਨੇ ਧਾਮੀ ਸਾਹਿਬ ਦੇ, ਹੁਣ ਉਹ ਕੁਲਵੰਤ ਸਿੰਘ ਮੰਨਣ ਦੇ ਨੇ। ਇਹ ਦੋ ਵਿਅਕਤੀ ਸੀ, ਇਹ ਗਿਆਨੀ ਤਰਲੋਚਨ ਸਿੰਘ ਨੂੰ ਕਹਿ ਕੇ ਕਹਿੰਦੇ ਸੀ, ਗਿਆਨੀ ਜੀ ਵੇਖੋ ਗੱਲ ਇਹ ਆ ਵੀ ਤੁਹਾਨੂੰ ਪੈਸੇ ਕੁਛ ਨਾ ਕੁਛ ਜਮ੍ਹਾਂ ਕਰਾਉਣੇ ਚਾਹੀਦੇ ਇੱਥੇ। ਉਹ ਵਿਦੇਸ਼ ਜਾਂਦੇ ਸੀ, ਉਹਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਂਦੇ ਸੀ ਆ ਕੇ। ਇਕੱਲਾ ਜਥੇਦਾਰ ਸੀ ਉਹ ਗਿਆਨੀ ਤਰਲੋਚਨ ਸਿੰਘ। ਸਿਰਫ ਇਹ ਦੋ ਵਿਅਕਤੀਆਂ ਦੀ ਪ੍ਰੇਰਨਾ ਸਦਕਾ ਵੀ ਜੇ ਕਿਤੇ ਕੱਲ੍ਹ ਨੂੰ ਕੋਈ ਐਕਸ਼ਨ ਹੋ ਗਿਆ, ਬਾਕੀ ਨੂੰ ਇਕੱਠੇ ਦੇਣੇ ਪੈਣੇ ਆ, ਜੇ ਤੁਸੀਂ ਦੇਈ ਜਾਓਗੇ ਤੇ ਬਚੇ ਰਹੋਗੇ ਤੁਸੀਂ। ਇਸ ਕਰਕੇ ਇਹਨੂੰ ਜਿਹੜੇ ਗਿਆਨੀ ਗੋਹਰੇ ਮਸਕੀਨ, ਇਹਨਾਂ ਨੂੰ ਇਹ ਗੱਲ ਦੀ ਜਾਣਕਾਰੀ ਨਹੀਂ ਵੀ ਮਰਿਆਦਾ ਕੀ ਹੁੰਦੀ ਆ, ਤੇ ਅਸੀਂ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਇਹਨੂੰ। ਕੱਲ੍ਹ ਪੀਟੀਸੀ ਚੈਨਲ ਦੇ ਉੱਤੇ ਉਹਦੀ ਇੰਟਰਵਿਊ ਆਉਂਦੀ ਆ, ਕਿੱਦਾਂ ਉਹ ਹੁੱਬ ਹੁੱਬ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਕਰਦਾ। ਕਹਿੰਦਾ ਵੇਖੋ ਜੀ ਉਹਨਾਂ ਫਖਰੇ ਕੌਮ ਪੰਥ ਰਤਨ, ਪੰਥ ਰਤਨ ਸੰਦੀਪ ਜੀ ਉਸ ਵਿਅਕਤੀ ਨੂੰ ਦਿੱਤਾ ਜਾਂਦਾ ਜਿਹੜਾ ਇਸ ਦੁਨੀਆ ਤੋਂ ਕੂਚ ਕਰ ਜਾਂਦਾ।
ਕਿਉਂ ਸਾਡਾ ਜਿਵੇਂ ਸਭ ਤੋਂ ਵੱਡਾ ਜਿਹੜਾ ਇਹ ਅਵਾਰਡ ਆ ਸਿੱਖ ਪੰਥ ਦੇ ਵਿੱਚ, ਤੇ ਇਹਨਾਂ ਪੰਥ ਰਤਨ ਨਾਲ ਫਖਰੇ ਕੌਮ ਦੇ ਦਿੱਤਾ, ਦੋ ਵਾਰ ਦਿੱਤੇ ਉਹਨੂੰ। ਉਹ ਉਦੋਂ ਦਿੱਤਾ ਜਾਂਦਾ ਵਾ ਜੋ ਚਲੇ ਜਾਂਦਾ, ਕਿਉਂ ਕਿ ਉਹ ਭਵਿੱਖ ਵਿੱਚ ਕੋਈ ਗਲਤੀ ਕਰਕੇ ਜਿਹੜਾ ਵਾ ਸਾਡੀ ਜਿਹੜੀ ਨਮੋਸ਼ੀ ਨਮੋਸ਼ੀ ਦਾ ਕਾਰਨ ਨਾ ਬਣੇ। ਲੇਕਿਨ ਇਹਨਾਂ ਦੇ ਰਾਜ ਤੇ ਉਹ ਪੰਥ ਜਿਹੜਾ ਪੰਥ ਰਤਨ ਲੈਣ ਤੋਂ ਬਾਅਦ ਤੇ ਜਿਹੜੀ ਬਰਗਾੜੀ ਹੋ ਗਈ ਤੇ ਬਹਿਬਲ ਕਲਾਂ ਹੋ ਗਈ, ਕੋਟਕਪੂਰਾ ਹੋ ਗਈ, ਜਿਹੜੀ ਅੱਜ ਤੱਕ ਗਲੇ ਦੀ ਹੱਡੀ ਬਣਿਆ ਇਹਨਾਂ ਦੇ, ਜਿਹਦੇ ਕਰਕੇ ਅਕਾਲੀ ਦਲ ਹਾਸ਼ੀਏ ਤੇ ਗਿਆ ਅੱਜ। ਇਸ ਕਰਕੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਪੰਥ ਰਤਨ ਦੀ ਮਰਿਆਦਾ ਕੀ ਹੈ ਦੇਣ ਦੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਵੀ ਬਕਾਇਦਾ ਤੌਰ ਤੇ ਜਿਹੜਾ ਸੀ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਦਿੱਤਾ ਗਿਆ। ਸੰਤ ਸਿੰਘ ਮਸਕੀਨ ਨੂੰ ਸ਼੍ਰੋਮਣੀ ਪ੍ਰਚਾਰਕ ਦਾ ਜਿਹੜਾ ਸੀ ਵੀ ਬਾਅਦ 'ਚ ਦਿੱਤਾ ਗਿਆ। ਇਹ ਵੱਡੇ ਅਵਾਰਡ ਜਿਹੜੇ ਨੇ ਇਹ ਬਕਾਇਦਾ ਤੌਰ ਤੇ ਇਸ ਦੁਨੀਆ ਤੋਂ ਕੂਚ ਕਰਨ ਤੋਂ ਬਾਅਦ ਦਿੱਤੇ ਜਾਂਦੇ, ਸਿਰਫ ਇਸੇ ਕਰਕੇ ਵੀ ਇਹ ਦੁਬਾਰਾ ਕੋਈ ਬੰਦਾ ਗਲਤੀ ਨਾ ਕਰ ਸਕੇ। ਤੇ ਇਹਨਾਂ ਨੇ ਤੇ ਬਲੰਡਰ ਗਲਤੀਆਂ ਕੀਤੀਆਂ ਪੰਥ ਰਤਨ ਲੈ ਕੇ, ਤਾਈਓ ਅੱਜ ਗੱਲ ਚੱਲਦੀ ਆ ਵੀ ਇਹਨਾਂ ਕੋਲੋਂ ਪੰਥ ਰਤਨ ਤੇ ਫਖਰੇ ਕੌਮ ਵਾਪਸ ਲਿਆ ਜਾਵੇ। ਪਰ ਇਹ ਮੈਂ ਦੱਸ ਦਿਆਂ, ਅਕਾਲ ਤਖਤ ਤੋਂ ਜਿਸ ਤਰੀਕੇ ਨਾਲ ਕੋਈ ਹੁਕਮਨਾਮਾ ਹੁੰਦਾ ਉਹ ਵਾਪਸ ਨਹੀਂ ਹੁੰਦਾ, ਉਸੇ ਤੋਂ ਦਿੱਤਾ ਹੋਇਆ ਅਵਾਰਡ ਵੀ ਵਾਪਸ ਨਹੀਂ ਲਿਆ ਜਾ ਸਕਦਾ। ਜੀ
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਇਸ ਪੂਰੇ ਮਾਮਲੇ ਦੇ ਉੱਤੇ ਚਾਨਣਾ ਪਾਇਆ ਜਿਹੜਾ ਕੱਲ ਤੋਂ ਗਰਮਾਇਆ ਹੋਇਆ ਵੀ ਇੱਕ ਤੋਂ ਬਾਅਦ ਇੱਕ ਇੰਟਰਵਿਊਜ਼ ਜਿਹੜੀਆਂ ਜਥੇਦਾਰ ਗਿਆਨੀ ਰਣਜੀਤ ਸਿੰਘ ਹੋਣੀ ਗੋਹਰੇ ਮਸਕੀਨ ਕਰ ਰਹੇ ਆ, ਕੀ ਮਾਇਨੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।